ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਬਾਲੀਵੁੱਡ ਦੇ ਬੜੇ ਮਸ਼ਹੂਰ ਹਿੰਦੂ ਅਦਾਕਾਰ Nana patakar ਜਦੋਂ Darbar sahib ਦੇ ਅੰਦਰ ਗਏ ਤੇ ਉਹਨਾਂ ਨੇ ਉੱਥੇ ਇਹੋ ਜਿਹਾ ਕੀ ਵਾਪਰਿਆ ਕਿ ਉਹਨਾਂ ਨੂੰ ਅਫਸੋਸ ਹੋਇਆ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੇ ਕਿਉਂ ਨਹੀਂ Darbar sahib ਆਏ। ਇਸ ਤੋਂ ਇਲਾਵਾ ਉਹਨਾਂ ਨੇ Darbar sahib ਦੇ ਬਾਰੇ ਕੀ ਕੁਛ ਕਿਹਾ, ਅੱਜ ਅਸੀਂ ਉਹਨਾਂ ਦੀ ਜ਼ੁਬਾਨੀ ਸੁਣ।
मैं सच कहता हूँ कि इसके पहले मैं क्यों नहीं आया, मुझे ताज्जुब होता है। और इसके बाद लगातार जितने भी बार हो सकेगा तो मैं यहाँ आता रहूँगा। बड़ा सुकून मिला जिस तरह से, जिस श्रद्धा से लोग यहाँ आते हैं, वो देख के शहर में रहने के बाद वो रोज़मर्रा की ज़िंदगी जो है उसमें यह कहाँ देखने को मिलता है।
ਹੂੰ ਕੈਸਾ ਸਕੂਨ ਮਿਲਿਆ।
तो एक श्रद्धा का एक स्थान कहीं मतलब चरम सीमा पे जब होता है, जिस तरह से कोई कुछ नहीं, किसी को ठंड नहीं लग रही, कुछ नहीं, इतनी ठंड होने के बावजूद हमको तो आदत नहीं है, हम पैर भी हमको वो ज़मीन पे रखते हुए ठंड लगती थी, लेकिन वो ठंडे पानी में नहा रहे हैं, बच्चे नहा रहे हैं, कुछ नहीं, कुछ नहीं है।
ਹੂੰ
और मुझे लगता है कि एक बार वो श्रद्धा हो तो आप कुछ भी पार कर सकते हो। मैं बड़ा, मुझे सुकून इस बात का कि ज़िंदगी में निकल जाने के पहले कम से कम मुझे यहाँ आने का मौका मिला और माथा टेकने का मौका मिला।
ਹੂੰ
वापस जाने के राह पर क्यों ना हो, ये सूझा, वो भी कोई कम नहीं है। ये मेरा जो छोटा है कमल, उसके बदौलत ये हुआ है। और मैं आप सबका आभारी हूँ। मैं सच कहता हूँ कि यहाँ आने के बाद वो जहाँ लंगर में जो बैठे हैं लोग, कोई जात नहीं, धर्म नहीं, गरीब नहीं, अमीर नहीं, कुछ नहीं है। जिस तरह से मुझे लगता है ये हमारा देश है, हमारी देश की जो प्रतिमा है वो ये है कि हम कोई कुछ नहीं, कोई मानना नहीं है जात धर्म।
ਵੈਲ ਡਨ ਯਾਰ, ਬਿਲਕੁਲ ਇਨਸਾਨੀਅਤ ਅਸਲ ਹੈ।
ये जिस दिन पूरे भारत भर होगा ना, तो मुझे लगता है वो हमारे सुवर्ण दिन वापस आ जाएंगे।
ਹੂੰ ਵੀਰੋ, Nana patakar Darbar sahib ਗਏ। ਉੱਥੇ ਜਾ ਕੇ ਵੀਰੋ ਜਦੋਂ ਉਹਨਾਂ ਨੇ Darbar sahib ਦੇ ਵਿੱਚ ਲੋਕਾਂ ਦਾ ਅਕੀਦਾ ਵੇਖਿਆ, ਲੋਕ ਦੇਖੋ ਉਹ ਕਹਿ ਰਹੇ ਹੈ, ਆਪਣਾ ਐਕਸਪੀਰੀਅੰਸ ਦੱਸ ਰਹੇ ਹੈ ਕਿ ਇੰਨੀ ਸਰਦੀ ਦੇ ਵਿੱਚ ਲੋਕ ਨਹਾ ਰਹੇ ਹੈ, ਆਪਣੇ ਪੈਰ ਧੋ ਰਹੇ ਹੈ, ਆਪਣੇ ਆਪ ਨੂੰ ਪਾਕ ਕਰ ਰਹੇ ਹੈ। ਫਿਰ ਸਭ ਤੋਂ ਵੱਡੀ ਗੱਲ ਵੀਰੋ, Darbar sahib ਦੀ ਜਿਹੜੀ ਲੋਕਾਂ ਨੂੰ ਆਪਣੇ ਨਾਲ ਖਿੱਚਦੀ ਹੈ ਉਹ ਹੈਗੀ ਹੈ ਕਿ ਉੱਥੇ ਕੋਈ ਅਮੀਰ ਗਰੀਬ ਨਹੀਂ ਹੈ, ਕੋਈ ਜ਼ਾਤ ਪਾਤ ਨਹੀਂ ਹੈ, ਕੋਈ ਨਹੀਂ ਦੇਖਦਾ ਕਿ ਕਿਸੇ ਦਾ ਕੀ ਧਰਮ ਹੈ, ਚਾਹੇ ਮੁਸਲਮਾਨ ਹੋਵੇ, ਹਿੰਦੂ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਹਰ ਬੰਦਾ ਕਿਸੇ ਵੀ ਧਰਮ ਦਾ ਉੱਥੇ ਜਾ ਕੇ ਸਾਰਿਆਂ ਨਾਲ ਇੱਕੋ ਜਿਹਾ ਸਲੂਕ ਕੀਤਾ ਜਾਂਦਾ, ਇਨਸਾਨੀਅਤ ਦਾ ਸਲੂਕ ਕੀਤਾ ਜਾਂਦਾ। ਅੱਲਾਹ ਪਾਕ ਦੀ ਜ਼ਾਤ ਨੇ ਸਭ ਇਨਸਾਨਾਂ ਨੂੰ ਬਰਾਬਰ ਪੈਦਾ ਕੀਤਾ ਵਾ, ਬਰਾਬਰ ਹੈਗੇ ਹੈ। ਤੇ ਇਹ ਹੀ ਅਸੂਲ ਸ੍ਰੀ ਹਰਿਮੰਦਰ ਸਾਹਿਬ Darbar sahib ਵੀ ਹੈ ਕਿ ਸਭ ਨੂੰ ਖਾਣਾ ਲੰਗਰ ਜਿਹੜਾ ਵਾ ਉਹ ਸਾਰੇ ਇੱਕ ਕਤਾਰ 'ਚ ਬੈਠੇ ਹੁੰਦੇ ਆ, ਚਾਹੇ ਅਮੀਰ ਹੈ, ਚਾਹੇ ਗਰੀਬ ਹੈ, ਚਾਹੇ ਕੋਈ ਜਿੱਡਾ ਮਰਜ਼ੀ ਵੀ ਆਈ ਪੀ ਹੈ, ਸਾਰੇ ਇੱਕੋ ਤਰ੍ਹਾਂ ਦਾ ਹੀ ਲੰਗਰ ਹੁੰਦਾ ਵਾ, ਇੱਕੋ ਤਰ੍ਹਾਂ ਦੇ ਬਰਤਨ ਹੁੰਦੇ ਆ, ਜ਼ਮੀਨ ਤੇ ਬੈਠ ਕੇ ਸਾਰੇ ਲੰਗਰ ਛਕਦੇ ਆ।
ਤੇ ਵੀਰੋ, ਇਹ ਜਦੋਂ ਗੱਲ ਜਿਹੜੇ ਸਹੀ ਵਿਦਵਾਨ ਹੈ, ਜਿਨ੍ਹਾਂ ਵਿੱਚ ਇਨਸਾਨੀਅਤ ਹੈ, ਉਹ ਇਹ ਚੀਜ਼ ਵੇਖਦੇ ਆ ਤੇ ਫਿਰ ਉਹਨਾਂ ਦੇ ਦਿਲ ਦੇ ਵਿੱਚ ਖੁਦ ਹੀ ਅਕੀਦਤ ਪੈਦਾ ਹੁੰਦੀ ਹੈ। ਖੁਦ ਹੀ ਉਹ ਕਹਿੰਦੇ ਕਿ ਸਾਨੂੰ ਬਹੁਤ ਚੰਗਾ ਮਹਿਸੂਸ ਹੋਇਆ। ਵੀਰੋ, Darbar sahib ਜਿਹੜਾ ਵੀ ਜਾਂਦਾ ਵਾ, ਉਹਦੀ ਤਾਰੀਫਾਂ ਕਰਦਾ ਵਾ। ਕਿਉਂ ਕਰਦਾ ਵਾ? ਕਿਉਂਕਿ ਇੱਕ ਚੰਗੀ ਜਗ੍ਹਾ ਵਾ ਜਿੱਥੇ ਕਿਸੇ ਨੂੰ ਜ਼ਾਤ ਪਾਤ ਨਹੀਂ ਪੁੱਛਿਆ ਜਾਂਦਾ, ਕਿਸੇ ਦੇ ਧਰਮ ਦੇ ਬਾਰੇ ਨਹੀਂ ਪੁੱਛਿਆ ਜਾਂਦਾ, ਮੁਹੱਬਤ ਦਾ ਪੈਗਾਮ ਦਿੱਤਾ ਜਾਂਦਾ। Darbar sahib ਦੇ ਉੱਤੇ ਲੋਕਾਂ ਨੂੰ ਲੋਕਾਂ ਦੀ ਮਦਦ ਕੀਤੀ ਜਾਂਦੀ ਹੈ। ਵੀਰੋ ਦੇਖੋ, ਜਿਹੜੇ ਭੁੱਖੇ ਲੋਕ ਆ ਉੱਥੇ ਆਣ ਕੇ ਖਾਣਾ ਖਾ ਸਕਦੇ, ਜਿੰਨੀ ਮਰਜ਼ੀ ਵਾਰੀ ਕੋਈ ਲੰਗਰ ਚੱਖੇ, ਕਿਸੇ ਨੂੰ ਮਨਾ ਨਹੀਂ ਕੀਤਾ ਜਾਂਦਾ। ਫਿਰ ਵੀਰੋ, ਸਭ ਤੋਂ ਹੈਰਾਨਗੀ ਵਾਲੀ ਗੱਲ ਇਹ ਹੈ ਕਿ ਉਹ ਲੰਗਰ ਜਿਹੜਾ ਗੁਰੂ ਨਾਨਕ ਦੇਵ ਜੀ ਨੇ ਵੀਹ ਰੁਪਏ ਦਾ ਲੰਗਰ ਸ਼ੁਰੂ ਕੀਤਾ ਸੀ, ਹੁਣ ਉਹ ਲੰਗਰ ਕਰੋੜਾਂ ਰੁਪਏ ਦਾ ਹੋ ਗਿਆ ਵਾ। ਹਰ ਰੋਜ਼ ਖਾਲੀ Darbar sahib ਦੇ ਵਿੱਚ ਹੀ ਦੋ ਲੰਗਰ ਖਾਨੇ ਆ ਤੇ ਉਹਨਾਂ ਲੰਗਰ ਖਾਨਿਆਂ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕਾਂ ਦਾ ਖਾਣਾ ਬਣਾਇਆ ਜਾਂਦਾ, ਜਿੱਥੋਂ ਲੋਕ ਆਣ ਕੇ ਖਾਣਾ ਵੀ ਬਹੁਤ ਆਲਾ ਮਿਆਰ ਦਾ, ਲੋਕ ਆਣ ਕੇ ਖਾਣਾ ਖਾਂਦੇ। ਵੀਰੋ, ਇੰਨੇ ਜ਼ਿਆਦਾ ਬਰਤਨ, ਉਹਨਾਂ ਦੀ ਫਿਰ ਸਫਾਈ, ਫਿਰ ਖਾਣਾ ਬਣਾਉਣਾ, ਫਿਰ ਲੋਕਾਂ ਨੂੰ ਤਕਸੀਮ ਕਰਨਾ। ਵੀਰੋ, ਕਿਸੇ ਦੇ ਘਰ ਦੇ ਵਿੱਚ ਸ਼ਾਦੀ ਹੋਵੇ, ਦੋ ਸੌ ਚਾਰ ਸੌ ਬੰਦੇ ਦਾ ਅਗਰ ਖਾਣੇ ਦਾ ਅਰੇਂਜ ਕਰਨਾ ਹੋਵੇ ਤੇ ਬੰਦੇ ਨੂੰ ਅੱਠ ਦਿਨ ਬੰਦਾ ਸਮਾਨ ਇਕੱਠਾ ਕਰਦਾ ਰਹਿੰਦਾ ਵਾ, ਫਿਰ ਕਿਤੇ ਜਾ ਕੇ ਪੂਰੇ ਘਰ ਦੇ ਜੀ ਲੱਗੇ ਹੁੰਦੇ ਆ, ਫਿਰ ਜਾ ਕੇ ਖਾਣਾ ਬਣਾਉਂਦੇ ਆ ਤੇ ਇੱਕ ਟਾਈਮ ਦਾ ਖਾਣਾ ਖਵਾਇਆ ਜਾਂਦਾ। ਦੋ ਤਿੰਨ ਸੌ ਬੰਦੇ ਵਾਸਤੇ ਕਿੰਨਾ ਮੁਸ਼ਕਲ ਹੈ। ਲੇਕਿਨ ਕੀ ਹੈ ਕਿ ਅੱਲਾ ਦੀ ਰਾਹ ਦੇ ਵਿੱਚ ਖਾਣਾ ਵੀਰੋ ਖਵਾਇਆ ਜਾਂਦਾ ਵਾ ਤੇ ਇਹ ਖਾਣਾ ਬਹੁਤ ਆਸਾਨ ਹੈ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਹਰ ਰੋਜ਼ ਲੋਕ ਖਾਣਾ ਖਾਂਦੇ ਆ ਤੇ ਖਾਣਾ ਬਣਦਾ ਵੈ। ਤੇ ਇਹ ਵੀਰੋ ਜਿਹੜਾ ਖਾਣਾ ਵੈ, ਇਹ ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੁੰਦੀ। ਹਰ ਰੋਜ਼ ਉਹ ਖਾਣਾ ਬਣੀ ਜਾ ਰਿਹਾ, ਲੋਕ ਖਾਈ ਜਾ ਰਹੇ ਆ, ਬਲਕਿ ਦਿਨ ਬ ਦਿਨ ਉਹ ਵਧੀ ਜਾ ਰਿਹਾ। ਗੁਰੂ ਨਾਨਕ ਦੇਵ ਜੀ ਨੇ ਵੀਹ ਰੁਪਏ ਦਾ ਲੰਗਰ ਚੰਦ ਸਾਧੂਆਂ ਨੂੰ ਖਵਾਇਆ ਸੀ ਤੇ ਅੱਜ ਪੂਰੀ ਦੁਨੀਆ ਤੇ ਅਗਰ ਦੇਖੋ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਹੈ ਜਿਹੜੇ ਸਿੱਖਾਂ ਦੇ ਗੁਰਦੁਆਰੇ ਆ, ਉੱਥੇ ਲੋਕਾਂ ਨੂੰ ਲੰਗਰ ਛਕਾਇਆ ਜਾ ਰਿਹਾ, ਅੱਲਾ ਦੀ ਰਾਹ ਤੇ ਦੇਈ ਜਾ ਰਹੇ ਹੈ ਤੇ ਵੀਰੋ ਵਧੀ ਜਾ ਰਿਹਾ ਹੈ। ਅਗਰ ਤੁਸੀਂ ਚਾਹੁੰਦੇ ਜੇ ਕਿ ਤੁਹਾਡੀ ਮੁਫਲਸੀ ਖਤਮ ਹੋ ਜੇ, ਤੁਹਾਡੇ ਮਾੜੇ ਦਿਨ ਕੱਟੇ ਜਾਣ, ਤੇ ਅੱਲਾ ਮੀਆਂ ਦੇ ਨਾਲ ਤਜਾਰਤ ਕਰ ਲਓ, ਅੱਲਾ ਮੀਆਂ ਦੇ ਨਾਲ ਕਾਰੋਬਾਰ ਕਰ ਲਓ। ਕਿਸ ਤਰ੍ਹਾਂ ਕਾਰੋਬਾਰ ਕਰ ਲਓ? ਕਿ ਉਹਦੀ ਰਾਹ ਤੇ ਖਰਚ ਕਰਨਾ ਸ਼ੁਰੂ ਕਰ ਦਿਓ। ਤੇ ਸਭ ਤੋਂ ਬਿਹਤਰ ਚੀਜ਼ ਹੈ ਕਿ ਭੁੱਖੇ ਨੂੰ ਖਾਣਾ ਖਿਲਾਇਆ ਜਾਵੇ। ਜਦੋਂ ਤੁਸੀਂ ਅੱਲਾ ਮੀਆਂ ਦੀ ਰਾਹ ਤੇ ਇੱਕ ਰੁਪਇਆ ਖਰਚ ਕਰੋਗੇ, ਅੱਲਾ ਪਾਕ ਦੀ ਜ਼ਾਤ ਤੁਹਾਨੂੰ ਦਸ ਗੁਣਾ ਜ਼ਿਆਦਾ ਦੇਗੀ। ਵੀਰੋ, ਇਹ ਮੇਰਾ ਆਪਣਾ ਅਜ਼ਮਾਇਆ ਹੋਇਆ ਵਾ। ਮੈਂ ਜਦੋਂ ਵੀ ਅੱਲਾ ਮੀਆਂ ਦੀ ਰਾਹ ਤੇ ਖਰਚ ਕਰਨਾ ਵਾ, ਮੈਨੂੰ ਉਸ ਤੋਂ ਜ਼ਿਆਦਾ ਮਿਲ ਜਾਂਦਾ। ਅਗਰ ਕੋਈ ਬੰਦਾ ਚਾਹੁੰਦਾ ਵਾ ਕਿ ਉਹਦਾ ਰਿਜ਼ਕ ਜ਼ਿਆਦਾ ਹੋ ਜਾਵੇ, ਉਹਦਾ ਉਹਦਾ ਕਾਰੋਬਾਰ 'ਚ ਬਰਕਤ ਪੈ ਜਾਵੇ, ਉਹਦਾ ਕਾਰੋਬਾਰ ਬੜਾ ਤੇਜ਼ੀ ਨਾਲ ਚੱਲਣਾ ਹੋ ਜਾਵੇ, ਤੇ ਉਹ ਅੱਲਾਹ ਪਾਕ ਦੇ ਰਾਹ ਦੇ ਉੱਤੇ ਖਰਚ ਕਰਨਾ ਸ਼ੁਰੂ ਹੋ ਜਾਵੇ। Darbar sahib ਤੁਹਾਡੇ ਸਾਹਮਣੇ ਇੱਕ ਬੜੀ ਵੱਡੀ ਮਿਸਾਲ ਹੈ, ਜਿੱਥੇ ਵੇਖੋ ਵੀਰੋ ਲੰਗਰ, ਅਗਰ ਲੰਗਰ ਦਾ ਇੱਕ ਮਹੀਨੇ ਦਾ ਹਿਸਾਬ ਲਿਆ ਜਾਵੇ ਨਾ ਕਿ ਕਿੰਨੇ ਪੈਸਿਆਂ ਦਾ ਲੰਗਰ ਲੱਗਦਾ ਵਾ, ਤੇ ਉਹ ਬਹੁਤ ਵੱਡੀ ਇੱਕ ਅਮਾਉਂਟ ਬਣ ਜਾਏਗੀ। ਹੁਣ ਇਹ ਨਹੀਂ ਸਮਝ ਆਉਂਦਾ ਕਿ ਅਮਾਉਂਟ ਕੌਣ ਦੇ ਰਿਹਾ ਵਾ। ਕਦੀ ਕੋਈ ਸਾਹਮਣੇ ਆਇਆ ਨਾ?
ਪਤਾ ਹੀ ਨਹੀਂ ਚੱਲ ਰਿਹਾ ਕਿੱਥੋਂ ਡੋਨੇਸ਼ਨ ਆ ਰਹੀ ਹੈ। ਅੱਲਾਹ ਪਾਕ ਹੀ ਲੋਕਾਂ ਦੇ ਦਿਲਾਂ 'ਚ ਪਾਈ ਜਾ ਰਿਹਾ, ਇੱਕ ਜ਼ਰੀਆ ਬਣ ਜਾ ਰਿਹਾ ਕਿ ਪਤਾ ਨਹੀਂ ਕਿੱਥੋਂ ਕਿੱਥੋਂ ਪੈਸੇ ਆਈ ਜਾ ਰਹੇ ਆ, ਲੋਕਾਂ ਨੂੰ ਲੰਗਰ ਛਕਾਈ ਜਾ ਰਿਹਾ। ਫਿਰ ਉੱਥੇ ਵੀਰੋ ਦੇਖੋ ਕਿੰਨਾ ਸ਼ਾਂਤੀ ਹੈ, ਸਕੂਨ ਹੈ, ਕੋਈ ਹੁੱਲੜਬਾਜ਼ੀ ਨਹੀਂ। ਸਿਰਫ ਵੀਰੋ ਮੈਂ ਮੈਨੂੰ ਇਹ ਗੱਲ ਅਜੀਬ ਲੱਗਦੀ ਹੈ ਕਿ ਜਦੋਂ ਕੋਈ ਵੱਡੀ ਸੈਲੈਬ੍ਰਿਟੀ ਆਉਂਦੀ ਹੈ, ਜਿਸ ਤਰ੍ਹਾਂ ਫਿਲਮ ਸਟਾਰ ਹੈ, ਕੋਈ ਕ੍ਰਿਕਟਰ ਹੈ, ਕੋਈ ਬਾਹਰ ਦੇ ਅੰਬੈਸਡਰ ਹੈ, ਤੇ ਉਦੋਂ ਜਿਹੜੇ ਮੀਡੀਆ ਵਾਲੇ ਹੈ ਉਹ ਕੁਛ ਇਸ ਤਰ੍ਹਾਂ ਦਾ ਮਾਹੌਲ ਬਣਾ ਜਾਂਦੇ ਹੈ ਕਿ ਗਲਤ ਸਵਾਲ ਪੁੱਛੀ ਜਾਂਦੇ ਹੈ, ਉਹਨਾਂ ਨੂੰ ਰਸ਼ ਬਣਾਈ ਰੱਖਦੇ ਹੈ। ਉਹ Darbar sahib ਇੱਥੇ ਮੱਥਾ ਟੇਕਣ ਆਏ ਹੈ, ਲੇਕਿਨ ਉਹਨਾਂ ਨੂੰ ਇੱਕ ਹਿਸਾਬ ਦੀ ਵੀਰੋ ਤੰਗੀ ਮਿਲਦੀ ਹੈ ਕਿ ਉਹਨਾਂ ਨੂੰ ਆਪਣਾ ਆਜ਼ਾਦੀ ਨਾਲ ਘੁੰਮ ਹੀ ਨਹੀਂ ਸਕਦੇ। ਲੋਕ ਮੋਬਾਈਲ ਲੈ ਕੇ ਉਹਨਾਂ ਨਾਲ ਤਸਵੀਰਾਂ ਖਿਚਾਉਂਦੇ ਫਿਰਦੇ ਆ ਉਹਨਾਂ ਦੇ ਅੱਗੇ ਪਿੱਛੇ। ਅੱਲਾ ਦੇ ਬੰਦਿਓ, ਉਹ ਤੇ Darbar sahib ਆਏ ਆ, ਉਹਨਾਂ ਨੂੰ ਉਹਦੇ ਦਰਸ਼ਨ ਤੇ ਕਰਨ ਦਿਓ। Nana patakar ਦੇ ਵੀਰੋ ਤੁਸੀਂ ਅਲਫਾਜ਼ ਸੁਣੇ, ਉਹ ਕਹਿੰਦਾ ਕਿ ਇੱਥੇ ਆ ਕੇ ਮੈਨੂੰ ਇਹ ਅਫਸੋਸ ਹੈ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਪਹਿਲੇ ਕਿਉਂ ਨਹੀਂ ਆਇਆ, ਤੇ ਇਸ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਮੈਂ ਆਪਣੇ ਮਰਨ ਤੋਂ ਪਹਿਲੇ ਇੱਥੇ ਆ ਗਿਆ ਮੈਂ, ਤੇ ਮੈਂ ਹੁਣ ਮੇਰੀ ਬਾਕੀ ਜਿਹੜੀ ਜ਼ਿੰਦਗੀ ਹੈ ਉਹ ਮੈਂ ਇੱਥੇ ਆਉਂਦਾ ਰਵਾਂਗਾ। ਵੀਰੋ ਇਹ ਉਹਨੇ ਕਿਉਂ ਕਿਹਾ? ਉਹ ਕੋਈ ਯੂਟਿਊਬਰ ਨਹੀਂ ਹੈ, ਉਹਨੂੰ ਕਿਸੇ ਦਾ ਡਰ ਨਹੀਂ ਹੈ, ਉਹਨੇ ਕਿਸੇ ਦੀ ਲਾਲਚ ਵਿੱਚ ਬਿਆਨ ਨਹੀਂ ਦਿੱਤਾ, ਕਿਉਂਕਿ ਉਹਨੂੰ Darbar sahib ਆ ਕੇ ਇਹ ਚੰਗਾ ਲੱਗਾ, ਉਹਨੂੰ Darbar sahib ਆ ਕੇ ਕੁਛ ਅੱਛਾ ਨਜ਼ਰ ਆਇਆ ਤੇ ਉਹਨੇ ਗੱਲਾਂ ਕਹੀਆਂ। ਬਾਰ-ਬਾਰ ਆਉਣ ਦਾ ਵੀ ਉਹਨੇ ਕਿਹਾ ਕਿ ਮੈਂ ਆਵਾਂ ਕਰਾਂਗਾ। ਵੀਰੋ ਅਸਲ ਗੱਲ ਇਹ ਹੈ ਕਿ ਜਿਹੜੀ ਚੀਜ਼ ਤੁਹਾਡੇ ਮਨ ਨੂੰ ਚੰਗੀ ਲੱਗਦੀ ਹੈ, ਜਿਹੜੀ ਚੀਜ਼ ਤੁਹਾਨੂੰ ਸਕੂਨ ਦਿੰਦੀ ਹੈ, ਉਸ ਚੀਜ਼ ਦੇ ਬਾਰੇ ਤੁਸੀਂ ਖੁਦ ਹੀ ਖਿੱਚੇ ਚਲੇ ਜਾਂਦੇ ਜੀ। ਕਈ ਲੋਕ ਨੈਗੇਟਿਵ ਕਮੈਂਟ ਕਰਦੇ ਆ ਕਿ Darbar sahib ਦੇ ਬਾਰੇ ਮੈਂ ਇੰਨਾ ਜ਼ਿਆਦਾ ਬੋਲਣਾ ਮੈਂ ਤੇ ਸਿੱਖੀ ਨੂੰ ਮੈਂ ਅਪਣਾ ਲਵਾਂ। ਵੀਰੋ ਮੈਂ ਬਹੁਤ ਜ਼ਿਆਦਾ ਸਤਿਕਾਰ ਕਰਨਾ ਮੈਂ ਸਾਰੇ ਧਰਮਾਂ ਦਾ, ਚਾਹੇ ਉਹ ਸਿੱਖ ਸਿੱਖੀਜ਼ਮ ਹੋਵੇ, ਚਾਹੇ ਹਿੰਦੂਆਂ ਦਾ ਧਰਮ ਹੋਵੇ, ਕਿਉਂਕਿ ਸਿੱਖਾਂ ਦੇ ਨਾਲ ਖਸੂਸੀ ਮੁਹੱਬਤ ਹੈ, ਪਿਆਰ ਹੈ। ਕਿਉਂ? ਕਿਉਂਕਿ ਅਸੀਂ ਵੀ ਇੱਕ ਅੱਲਾ ਰੱਬੁਲ ਇੱਜ਼ਤ, ਅੱਲਾ ਪਾਕ ਦੀ ਜ਼ਾਤ, ਅੱਲਾ ਵਾਹਦ ਦੀ ਇਬਾਦਤ ਕਰਨੇ ਆ, ਉਹਨੂੰ ਆਪਣਾ ਖੁਦਾ ਮੰਨਦੇ ਆ। ਤੇ ਸਿੱਖ ਵੀ ਇੱਕ ਅੱਲਾ ਪਾਕ ਦੀ ਇਬਾਦਤ ਕਰਦੇ ਆ, ਅੱਲਾ ਪਾਕ ਦੀ ਵਾਹਦਾਨੀਅਤ ਦੇ ਉੱਪਰ ਯਕੀਨ ਰੱਖਦੇ ਆ। ਉਹ ਬਹੁਤ ਜ਼ਿਆਦਾ ਬੁੱਤਾਂ ਤੇ ਉਹ ਸ਼ਿਰਕ ਹੈ, ਸ਼ਿਰਕ ਨਹੀਂ ਕਰਦੇ। ਇਸ ਕਰਕੇ ਸਿੱਖ ਵੀਰਾਂ ਦੇ ਨਾਲ ਸਾਡਾ ਬਹੁਤ ਜ਼ਿਆਦਾ ਪਿਆਰ ਹੈ। ਵੀਰੋ ਅੱਜ ਦੀ Video ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।